ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਸੀਂ ਚੈਨਲ ਦੇਖ ਰਹੇ ਹੋ ਟਰੈਕਟਰ ਮੰਡੀ ਤੇ ਆਪਾਂ ਤੁਹਾਡੇ ਵਾਸਤੇ ਬਹੁਤ ਸਾਰੇ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਮਸ਼ੀਨਰੀਆਂ ਤਾਂ ਜਿਹੜੀਆਂ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਏਰੀਆ 'ਚੋਂ ਲੈ ਕੇ ਪਹੁੰਚੇ ਹਾਂ। ਤੇ ਇੱਕ ਆਪਾਂ ਨਾਲ ਦੀ ਨਾਲ ਐਡ ਲੈ ਕੇ ਆਏ ਜ਼ਮੀਨ ਦੀ। ਜ਼ਮੀਨ ਵਿਕਾਊ ਹੈ ਜੀ, ਬਹੁਤ ਵਧੀਆ ਰੇਟ ਦੇ ਵਿੱਚ, ਪੂਰੀ ਟੌਪ ਦੀ ਜ਼ਮੀਨ ਹੈ, ਵਿੱਚ ਮੋਟਰ ਲੱਗੀ ਹੋਈ ਹੈ, ਰੇਟ ਬਹੁਤ ਹੀ ਵਧੀਆ ਜੀ। ਤੇ ਗੱਲ ਆਪਾਂ ਪੂਰੀ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਜੇ ਕੁਝ ਵੀ ਵੇਚਣ ਵਾਸਤੇ ਹੈ, ਕੋਠੀ, ਮਕਾਨ, ਘਰ, ਜ਼ਮੀਨ, ਕੋਈ ਗੱਡੀ, ਮਸ਼ੀਨਰੀ ਆਪਣੇ ਕੋਲੇ ਭੇਜੋ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਹੁਣ ਆਪਾਂ ਕਰਦੇ ਹਾਂ ਜੀ ਆਪਣੀ ਮਸ਼ੀਨਰੀਆਂ ਦੀ ਗੱਲ, ਆਪਣੀ ਵੀਡੀਓ ਦੀ ਗੱਲ ਕਰਦੇ ਹਾਂ ਸ਼ੁਰੂ। ਆਪਣੇ ਕੋਲੇ ਪਹਿਲੀ ਗੱਡੀ ਬਰੇਜ਼ਾ VDI ਲੈ ਕੇ ਆਪਾਂ ਪਹੁੰਚੇ ਤੁਹਾਡੇ ਖਾਤਰ। ਕਾਫੀ ਕਮੈਂਟ ਆ ਰਹੇ ਸੀਗੇ। 2018 ਮਾਡਲ ਗੱਡੀ ਆ, ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਨਾਲ ਮਿਲ ਜਾਣਗੀਆਂ। ਡਿਮਾਂਡ 7,10,000 ਜੀ। ਗੱਡੀ ਖੜੀ ਹੈ ਬਠਿੰਡੇ ਏਰੀਆ 'ਚ ਤੇ ਗੱਡੀ ਚੱਲੀ ਹੋਈ ਹੈ ਕੁੱਲ 85,000 ਕਿਲੋਮੀਟਰ। ਕੰਪਨੀ 'ਚ ਰਿਕਾਰਡ ਹੈ ਜੀ ਤੇ ਜਿੰਨੀਆਂ ਸਰਵਿਸਾਂ ਹੋਈਆਂ ਸਾਰੀਆਂ ਕੰਪਨੀ ਵੱਲੋਂ ਹੋਈਆਂ ਗਈਆਂ ਤੇ ਨਵੇਂ ਟਾਇਰ ਨੇ। ਬਹੁਤ ਵਧੀਆ ਗੱਡੀ ਹੈ। ਬਾਕੀ ਅੰਦਰ ਬਾਹਰੋਂ ਸਾਰਾ ਕੁਝ ਮਾਲਕ ਨੇ ਦਿਖਾਇਆ, ਅੰਦਰੋਂ ਵੀ ਫੋਟੋਆਂ ਖਿੱਚ ਕੇ ਭੇਜੀਆਂ, ਇੰਜਣ ਦੀਆਂ ਵੀ ਖਿੱਚ ਕੇ ਭੇਜੀਆਂ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਬੈਟਰੀ ਤੁਸੀਂ ਦੇਖ ਲਓ ਬਹੁਤ ਵਧੀਆ ਜੀ। ਬਾਕੀ ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਆਪਾਂ ਨੂੰ ਕੋਈ ਨਹੀਂ ਮਿਲਣੀ। ਤੁਸੀਂ ਜਾ ਕੇ ਗੱਡੀ ਨੂੰ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ। ਰੇਟ ਉੱਪਰ ਨੀਚੇ ਹੋ ਜਾਊਗਾ, ਕਾਗਜ਼ ਪੱਤਰ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ 7814426406। ਦੂਸਰੀ ਗੱਡੀ ਆਪਾਂ ਤੁਹਾਡੇ ਖਾਤਰ ਜੈਨ ਲੈ ਕੇ ਪਹੁੰਚੇ ਹਾਂ ਜੀ। ਜੈਨ ਗੱਡੀ ਹੈ, 2004 ਮਾਡਲ ਹੈ ਜੀ, 4 ਮਾਡਲ, 65,000 ਰੁਪਇਆ ਡਿਮਾਂਡ, punjab ਨੰਬਰ ਹੈ ਜੀ ਤੇ ਵਾਈਟ ਕਲਰ ਦੀ ਗੱਡੀ ਹੈ, ਚਿੱਟੇ ਰੰਗ ਦੀ ਗੱਡੀ ਹੈ। ਅੰਦਰੋਂ ਵਧੀਆ ਪਈ ਹੈ, ਬਾਕੀ ਬਾਹਰੋਂ ਫੋਟੋਆਂ ਇਹਨਾਂ ਨੇ ਵਧੀਆ ਖਿੱਚ ਕੇ ਭੇਜੀਆਂ। ਲਾਈਟਾਂ ਲੂਟਾਂ ਦੇਖ ਲਓ, ਬਹੁਤ ਵਧੀਆ ਨੇ। ਤੇ ਗੱਡੀ ਖੜੀ ਆ ਬਈ ਆਹ ਲੁਧਿਆਣੇ ਏਰੀਆ 'ਚ। ਤੁਸੀਂ ਜਾ ਕੇ ਦੇਖਣੀ ਹੋਵੇ ਗੱਡੀ ਤਾਂ ਲੁਧਿਆਣੇ ਏਰੀਆ 'ਚ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ। ਬਾਕੀ ਟਾਇਰ ਬਹੁਤ ਵਧੀਆ ਮਿਲ ਜਾਣਗੇ। ਗੱਡੀ ਅੰਦਰੋਂ ਵੀ ਬਹੁਤ ਵਧੀਆ, ਬਾਹਰੋਂ ਵੀ ਬਹੁਤ ਵਧੀਆ ਤੇ ਐਕਸੀਡੈਂਟਡ ਕੋਈ ਨਹੀਂ ਹੈਗੀ। ਮਾਲਕ ਨੇ ਜਲਦੀ ਸੇਲ ਕਰਨੀ ਹੈ ਤੇ ਕਿਸੇ ਨੂੰ ਪਸੰਦ ਆਵੇ, ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ, ਤਾਂ ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ। ਲੁਧਿਆਣੇ ਖੜੀ ਹੈ ਤੇ ਕਾਗਜ਼ ਪੱਤਰ ਚੈੱਕ ਕਰ ਲਿਓ ਜਾ ਕੇ ਤੇ ਜਾਣ ਤੋਂ ਪਹਿਲਾਂ ਮਾਲਕ ਨੂੰ ਇੱਕ ਵਾਰੀ ਫੋਨ ਜ਼ਰੂਰ ਲਗਾ ਲਿਓ, ਕਿਉਂਕਿ ਕਈ ਵਾਰੀ ਮਾਲਕ ਇੱਧਰ ਉੱਧਰ ਗਏ ਹੁੰਦੇ ਆ ਜਾਂ ਬਿਜ਼ੀ ਹੁੰਦੇ ਆ ਜੀ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 6284464319, ਆਹ ਮਾਲਕ ਦਾ ਨੰਬਰ ਹੈ ਤੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ।
ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ। ਜਿਹੜੀ ਗੱਡੀ ਹੈ ਜੀ ਆਹ ਇੰਡੀਕਾ ਵਿਸਟਾ ਹੈ ਤੇ ਗੱਡੀ ਆਹ ਪੈਟਰੋਲ ਤੇ ਪੈਟਰੋਲ ਵਰਜਨ ਹੈ ਤੇ 9 ਮਾਡਲ ਗੱਡੀ ਹੈ। ਚੱਲੀ ਹੋਈ ਹੈ ਕੁੱਲ 53,000 ਕਿਲੋਮੀਟਰ। ਰੇਟ ਮਾਲਕ ਨੇ 1,10,000 ਆਪਣੇ ਕੋਲੇ ਲਾ ਕੇ ਭੇਜਿਆ। ਬਾਕੀ ਮਾਲਕ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਟਾਇਰ ਬਹੁਤ ਵਧੀਆ ਮਿਲ ਜਾਣਗੇ, ਟਾਇਰਾਂ ਦੇ ਵਿੱਚ ਤੁਸੀਂ ਆਪੇ ਦੇਖ ਲਓ। ਤੇ 1,10,000 ਰੁਪਈਆ ਡਿਮਾਂਡ ਹੈ ਤੇ ਜਿਹੜੇ ਮਾਲਕ ਨੇ ਗੱਡੀ ਦੀ, ਉਹਨਾਂ ਦੀ ਗੱਡੀ ਹੈ ਤੇ ਜਿਹੜੇ ਮਾਲਕ ਨੇ ਉਹ ਡਾਕਟਰ ਹੈ ਜੀ, ਡਾਕਟਰ ਮਾਲਕ ਦੀ ਗੱਡੀ ਆ ਤੇ ਕੰਡੀਸ਼ਨ ਆਲ ਓਕੇ ਹੈ, ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਹੈਗੀ। ਬਾਕੀ ਗੱਡੀ ਦਾ ਰੰਗ ਬਹੁਤ ਵਧੀਆ ਪਿਆ ਜੀ, ਰੰਗ ਤੁਸੀਂ ਆਪੇ ਦੇਖ ਰਹੇ ਹੋ। ਫੋਟੋਆਂ ਇਹਨਾਂ ਨੇ ਬਹੁਤ ਵਧੀਆ ਖਿੱਚ ਕੇ ਭੇਜੀਆਂ, ਚਾਰੇ ਪਾਸੋਂ ਖਿੱਚ ਕੇ ਭੇਜੀਆਂ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, 98140 ਤੇ 66795। ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ। ਬਾਕੀ ਗੱਲ ਕਰਕੇ ਜਾ ਕੇ ਤੇ ਜੇ ਪਸੰਦ ਆਵੇ ਤਾਂ ਬਹਿ ਕੇ ਗੱਲ ਕਰ ਲਿਓ। ਮਾਲਕ ਕਹਿੰਦੇ ਸੀਗੇ ਜਿਹੜਾ ਰੇਟ ਹੈ 1,10,000 ਇੱਕ ਵਾਰੀ ਡਿਮਾਂਡ ਹੈ, ਮੌਕੇ ਤੇ ਘਾਟੂਆ ਰੇਟ ਜ਼ਰੂਰ। ਬਾਕੀ ਨੰਬਰ ਆਪਾਂ ਸਕਰੀਨ ਤੇ ਤੁਹਾਨੂੰ ਦੇਤਾ, ਮਿਲ ਗਿਆ ਹੋਊਗਾ ਤੇ ਗੱਲ ਤੁਸੀਂ ਹੁਣ ਕਰੋ ਜੀ। ਇਹ ਡਾਕਟਰ ਮਾਲਕ ਦੀ ਗੱਡੀ ਤੁਸੀਂ ਦੇਖ ਲਈ ਜੀ। ਬਾਕੀ ਵੀਡੀਓ ਸਕਰੀਨ ਤੇ ਚੱਲ ਰਹੀ ਹੈ ਤੇ ਸਾਰੀ ਆਪਾਂ ਗੱਲ ਕਰਾਂਗੇ। ਅੱਗੇ ਜ਼ਮੀਨ ਹੈ, ਉਹਦੀ ਵੀ ਆਪਾਂ ਪੂਰੀ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੁਝ ਵੇਚਣ ਵਾਸਤੇ ਹੈਗਾ ਜੀ, ਜਿਵੇਂ ਕੋਠੀ ਹੈ, ਮਕਾਨ ਹੈ, ਘਰ ਹੈ, ਹਵੇਲੀ, ਮਹਿਲ, ਕੁਝ ਵੀ ਹੈ ਜੀ, ਕਿਸੇ ਵੀ ਏਰੀਆ 'ਚ ਜ਼ਮੀਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਬੁਲਟ ਹੈ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਆਪਣੇ ਚੈਨਲ ਦਾ ਨੰਬਰ ਹੈ 78140 38764। ਆਹ ਚੈਨਲ ਦਾ WhatsApp number ਹੈ ਜੀ। WhatsApp number ਤੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਤੁਸੀਂ ਭੇਜ ਸਕਦੇ ਹੋ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਦੋਂ ਕੋਈ ਵੀ ਆਪਣੇ ਕੋਲੇ ਮਸ਼ੀਨਰੀ ਤੁਸੀਂ ਭੇਜ ਦਿਓ, ਜਿਹੜਾ ਮਸ਼ੀਨਰੀਆਂ ਦਾ ਰੇਟ ਹੈ ਜੀ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਬੇਨਤੀ ਵਾਲੀ ਗੱਲ ਹੈ ਜੀ, ਕਿਉਂਕਿ ਰੇਟ ਜਦੋਂ ਸਹੀ ਹੁੰਦਾ ਤਾਂ ਮਸ਼ੀਨਰੀ ਜਲਦੀ ਸੇਲ ਹੋ ਜਾਂਦੀ ਹੈ, ਰੇਟ ਜ਼ਿਆਦਾ ਹੁੰਦਾ ਤਾਂ ਕਮੈਂਟ ਬਹੁਤ ਜ਼ਿਆਦਾ ਆਉਂਦੇ ਰਹਿੰਦੇ ਆ, ਕੰਪਲੇਂਟ ਬਹੁਤ ਹੀ ਜ਼ਿਆਦਾ ਆਉਂਦੀ ਹੈ ਜੀ। ਤਾਂ ਕਰਕੇ ਮੈਂ ਹਰ ਰੋਜ਼ ਕਹਿਣਾ ਹੁੰਦਾ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਜੀ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸਪੋਰਟ ਰੱਖਿਆ ਕਰੋ ਜੀ। ਤੇ ਜੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ ਦੀ, ਭੇਜੋ ਆਪਣੇ ਕੋਲੇ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਸਵਿਫਟ ਗੱਡੀ ਮਾਲਕ ਨੇ ਭੇਜੀ ਹੈ ਇੱਕ ਵੀਡੀਓ, ਮਾਲਕ ਨੇ ਬਹੁਤ ਵਧੀਆ ਬਣਾ ਕੇ ਭੇਜੀ ਹੈ। 2008 ਮਾਡਲ ਗੱਡੀ ਹੈ ਜੀ ਆਹ, ਤੇ ਡਿਮਾਂਡ 1,60,000 ਰੁਪਿਆ। ਮੋਗੇ ਏਰੀਆ ਚੋਂ ਮਾਲਕ ਨੇ ਗੱਡੀ ਆਪਣੇ ਕੋਲੇ ਭੇਜੀ ਹੈ। ਤੁਸੀਂ ਜਾ ਕੇ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ ਜੀ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੁਹਾਨੂੰ ਜੇ ਪਸੰਦ ਆਉਂਦੀ ਹੈ ਤਾਂ ਗੱਲ ਤੁਸੀਂ ਮਾਲਕ ਨਾਲ ਆਪੇ ਕਰ ਲਿਓ, ਠੀਕ ਹੈ ਜੀ। ਬਾਕੀ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਏਰੀਆ ਮੋਗਾ ਹੈ, ਮੋਗੇ ਏਰੀਆ 'ਚ ਗੱਡੀ ਖੜੀ ਹੈ। ਅੰਦਰ ਜੇ ਆਪਾਂ ਗੱਲ ਕਰੀਏ LCD ਵਗੈਰਾ ਲੱਗੀ ਹੋਈ ਹੈ। ਟਾਇਰ ਆਪਾਂ ਨੂੰ 70 ਤੋਂ 75 ਪੈਸੇ ਮਿਲ ਜਾਣਗੇ। 1.60 ਡਿਮਾਂਡ ਹੈ ਤੇ ਜਿਨ੍ਹਾਂ ਦੀ ਗੱਡੀ ਆ, ਮਾਲਕ ਨੇ ਜਿਹੜੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ, ਤੁਸੀਂ ਨੋਟ ਕਰ ਲਓ, 73552 78502। ਗੱਲਬਾਤ ਹੋ ਗਈ ਸਵਿਫਟ ਗੱਡੀ ਦੀ ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਜ਼ਮੀਨ ਦੀ। ਆਪਣੇ ਕੋਲੇ ਜਿਹੜੀ ਜ਼ਮੀਨ ਮਾਲਕ ਨੇ ਭੇਜੀ ਆ, ਇਹਨਾਂ ਕੋਲੇ 2 ਕਿੱਲੇ ਤੇ 6 ਕਨਾਲਾਂ ਜ਼ਮੀਨ ਹੈ ਜੀ ਤੇ ਨਹਿਰ ਤੋਂ 1 ਕਿੱਲਾ ਸਿਰਫ ਦੂਰ ਹੈ ਜੀ। ਨਹਿਰੀ ਜ਼ਮੀਨ ਆਹ ਤੇ ਨਹਿਰ ਦੇ ਖਾਲ ਜ਼ਮੀਨ ਆਉਂਦੀ ਹੈ ਜੀ। ਆਹ ਖਾਲ ਆਉਂਦਾ ਜੀ ਜ਼ਮੀਨ ਦੇ ਨਾਲ ਨਾਲ ਤੇ ਵਿੱਚ ਮੋਟਰ ਲੱਗੀ ਹੋਈ ਹੈ। ਇੱਕ ਕਿੱਲੇ ਦੇ ਵਿੱਚ ਤਾਂ ਮੋਟਰ ਲੱਗੀ ਹੋਈ ਹੈ ਤੇ ਦੂਜੇ ਕਿੱਲੇ 'ਚ ਪਾਈਪਲਾਈਨ ਪਾਈ ਹੋਈ ਹੈ ਤੇ ਬਹੁਤ ਵਧੀਆ ਜੀ। ਸਾਰੀਆਂ ਫਸਲਾਂ ਹੁੰਦੀਆਂ ਜਿੰਨੀਆਂ ਵੀ ਹੁੰਦੀਆਂ ਜੀ। ਸਬਜ਼ੀ ਬੀਜ ਦਿਓ, ਸਬਜ਼ੀ ਬਹੁਤ ਵਧੀਆ ਹੋਊਗੀ। ਕੋਈ ਫਸਲ ਬੀਜ ਦਿਓ, ਫਸਲ ਵਧੀਆ ਹੋਊਗੀ। ਇਹਨਾਂ ਦਾ ਏਰੀਆ ਜਲਾਲਾਬਾਦ ਤੇ ਇਹਨਾਂ ਨੇ ਡਿਮਾਂਡ 29 ਲੱਖ ਰੁਪਈਆ ਕਿਹਾ ਕਿੱਲੇ ਦਾ ਤੇ ਬਾਕੀ ਕਹਿੰਦੇ ਸੀਗੇ ਬਹਿ ਕੇ ਗੱਲਬਾਤ ਕਰ ਲਾਂਗੇ, ਐਡਜਸਟਮੈਂਟ ਹੋ ਜਾਊਗਾ, ਰੇਟ ਉੱਪਰ ਨੀਚੇ ਜ਼ਰੂਰ ਕਰਾਂਗੇ। ਤੇ ਬਾਕੀ ਜ਼ਮੀਨ ਦਾ ਸੌਦਾ ਤਾਂ ਬਹਿ ਕੇ ਹੁੰਦਾ ਹੁੰਦਾ ਜੀ, ਇੱਕ ਵਾਰੀ ਇਹਨਾਂ ਨੇ ਡਿਮਾਂਡ ਹੀ ਪਾਈ ਹੈ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 98145 81254।